ਉਦੋਂ ਤੋਂ ਇਹਨਾਂ ਦੇ ਗਾਣੇ, ਨਰਿੰਦਰ ਬੀਬਾ ਜੀ, ਮਾਣਕ ਸਾਹਿਬ, ਕਿਹੜਾ ਆਰਟਿਸਟ ਹੈ ਜਿਨ੍ਹਾਂ ਨੇ ਨਹੀਂ ਇਹਨਾਂ ਦੇ ਗਾਣੇ ਗਾਏ? ਕੋਸ਼ਿਸ਼ ਹੁੰਦੀ ਆ ਕਿ ਜਦੋਂ ਮੈਂ ਪੰਜਾਬ ਚ ਆਉਣਾ ਤੇ ਇਹਨਾਂ ਸਾਰੀਆਂ ਰੂਹਾਂ ਨੂੰ ਮਿਲਿਆ ਜਾਵੇ, ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ। ਰਾਈਟਰ, ਫੇਵਰੇਟ ਜਿਹੜੇ ਲੇਖਕ ਮੇਰੀ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਵਾਹ ਵਾਹ ਵਾਹ।
ਠੀਕ ਹੈ ਮਹਾਰਾਜ।
ਬਹੁਤ ਮੇਰੀ ਕਹਿੰਦੇ ਹੁੰਦੇ ਵੀ ਸਾਡੇ ਫੇਵਰੇਟ ਰਾਈਟਰ, ਫੇਵਰੇਟ ਜਿਹੜੇ ਲੇਖਕ, ਮੇਰੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਆ ਕਿ ਜਦੋਂ ਮੈਂ ਪੰਜਾਬ ਚ ਆਉਣਾ ਤੇ ਇਹਨਾਂ ਸਾਰੀਆਂ ਰੂਹਾਂ ਨੂੰ ਮਿਲਿਆ ਜਾਵੇ, ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ। ਜਿਹੜੇ ਰਾਈਟਰ ਹੁੰਦੇ ਨੇ, ਲੇਖਕ ਹੁੰਦੇ ਨੇ, ਗੀਤਕਾਰ ਹੁੰਦੇ ਨੇ, ਉਹ ਸਾਡੇ ਕਹਿੰਦੇ ਨਹੀਂ ਕਲਾਕਾਰ ਦੇ ਪਰ ਹੁੰਦੇ ਨੇ, ਕਲਾਕਾਰ ਦੀਆਂ ਬਾਹਾਂ ਹੁੰਦੀਆਂ ਨੇ। ਉਹ ਚੰਗਾ ਲਿਖਣਗੇ ਤਾਂ ਹੀ ਤੁਸੀਂ ਚੰਗਾ ਸਟੇਜ ਦੇ ਉੱਤੇ ਗਾ ਸਕਦੇ ਆ, ਫਿਰ ਗਾ ਸਕਦੇ ਆ, ਪਰਫਾਰਮ ਕਰ ਸਕਦੇ ਆ। ਸੋ ਮੈਂ ਅੱਜ ਜਿਵੇਂ ਤੁਸੀਂ ਚੱਲ ਦੇਖ ਹੀ ਰਹੇ ਹੋ, ਮੇਰਾ 3-4 ਦਿਨ ਤੋਂ ਪੰਜਾਬ ਦਾ ਟੂਰ ਚੱਲ ਰਿਹਾ ਤੇ ਅੱਜ ਮੈਂ ਗੁਰਾਈਂ ਆਇਆ ਉਸ ਮਹਾਨ ਹਸਤੀ ਨੂੰ ਮਿਲਣ ਦੇ ਲਈ, ਚੰਨ ਗੁਰਾਇਆਂ ਵਾਲਾ, ਜਿਨ੍ਹਾਂ ਦਾ ਨਾਂ ਤੁਸੀਂ ਹਮੇਸ਼ਾ ਹੀ ਸੁਣਦੇ ਰਹਿੰਦੇ ਹੋ। ਤੇ ਇੰਨੇ ਸਾਲਾਂ ਤੋਂ, ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਤੋਂ ਇਹਨਾਂ ਦੇ ਗਾਣੇ, ਨਰਿੰਦਰ ਬੀਬਾ ਜੀ, ਮਾਣਕ ਸਾਹਿਬ, ਕਿਹੜਾ ਆਰਟਿਸਟ ਹੈ ਜਿਨ੍ਹਾਂ ਨੇ ਨਹੀਂ ਇਹਨਾਂ ਦੇ ਗਾਣੇ ਗਾਏ?
ਫਿਲਮਾਂ।
ਤੇ ਫਿਲਮਾਂ 'ਚ ਬਹੁਤ ਗਾਏ ਇਹਨਾਂ ਦਾ, ਫਿਲਮਾਂ ਬੜੀਆਂ ਬਣਾਈਆਂ, ਬਲਵੀਰੋ ਭਾਬੀ, ਹੋਰ ਸਰਪੰਚ, ਕਿੰਨੀਆਂ ਇਹਨਾਂ ਦੀਆਂ ਫਿਲਮਾਂ 'ਚ ਸਾਰਿਆਂ 'ਚ ਗਾਣੇ ਆਉਂਦੇ ਰਹੇ। ਲੋਕੋ ਵੱਢਿਆ ਗੜਾਸਿਆਂ ਦੇ ਨਾਲ, ਜੰਦੜਾਂ ਨੇ ਮਿਰਜ਼ੇ ਨੂੰ, ਕਿੰਨੇ ਗਾਣੇ, ਮਤਲਬ ਮੈਂ ਕਿਹੜੇ ਕਿਹੜੇ ਦੱਸਾਂ। ਤੇ ਉਹਨਾਂ ਗਾਣਿਆਂ ਵਿੱਚੋਂ ਮੈਨੂੰ ਵੀ ਸੁਭਾਗ ਹੋਇਆ ਕਿ ਇਹਨਾਂ ਦੇ ਲਿਖਿਆ ਹੋਇਆ ਗਾਣਾ ਮੇਰੀ ਵੀ ਕਿਸਮਤ ਨੂੰ ਬਹੁਤ ਖੋਲ੍ਹ ਗਿਆ, ਜਿਹਦਾ ਨਾਂ ਸੀ ਵੇਖ ਲਈ ਵਲੈਤ ਯਾਰੋ ਵੇਖ ਲਈ ਵਲੈਤ, ਗੋਰਿਆਂ ਰੰਗਾਂ ਦੇ ਵਿੱਚ ਦਿਲ ਨੇ ਬਲੈਕ, ਵੰਨ ਸੁਵੰਨੇ ਖਾਣੇ ਖਾ ਕੇ ਫਿਰ ਵੀ ਦਿਲ ਨਹੀਂ ਭਰਦਾ, ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ। ਅੱਜ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ। ਤੇ ਅੱਜ ਮੈਂ ਗੁਰਾਈਂ ਉਹਨਾਂ ਨੂੰ ਸਪੈਸ਼ਲ ਮਿਲਣ ਆਇਆ, ਉਹਨਾਂ ਦੇ ਦਫ਼ਤਰ 'ਚ ਬੈਠੇ ਆਂ ਔਰ ਬਹੁਤ ਹੀ ਚੰਗਾ ਲੱਗਦਾ ਜੀ।
ਮੈਂ ਤਾਂ ਭਾਈ ਸਾਹਿਬ ਅੱਜ ਬੜਾ ਖੁਸ਼ ਹਾਂ, ਕਿਉਂਕਿ ਮੈਨੂੰ ਇਦਾਂ ਦੀਆਂ ਰੂਹਾਂ ਮਿਲੀਆਂ ਜਿਹੜੀਆਂ ਮੈਂ ਬਹੁਤ ਦੇਰ ਤੋਂ ਮੈਂ ਭਾਲ ਕਰਦਾ ਫਿਰਦਾ ਸੀ। ਜਦੋਂ ਮੈਂ ਮੇਰੇ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਜੀ ਕਰਦਾ, ਤੁਸੀਂ ਉੱਥੇ ਲਿਖਿਆ। ਹਾਂਜੀ। ਉਸ ਨੇ ਮੈਨੂੰ ਇੰਨੀ ਜ਼ਿਆਦਾ ਲੋਕਾਂ ਦੇ ਵਿੱਚ ਮੈਨੂੰ ਪੈਦਾ ਕੀਤਾ, ਜਾਣ ਵਾਸਤੇ ਲੋਕਾਂ ਨਾਲ ਮੇਲ ਜੋਲ ਕੀਤਾ।
ਕੀ
ਕਿਉਂਕਿ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ, ਵਾਕਈ ਤੁਸੀਂ ਜਿਹੜਾ ਉੱਥੇ ਜਾ ਕੇ ਦੱਸਿਆ ਆ ਕਿ ਵਾਕਈ ਮਾਂ ਦੀਆਂ ਉੱਥੇ ਭਾਵੇਂ ਪਰੌਂਠੇ ਮਿਲਦੇ ਜਾਂ ਹੋਰ ਚੀਜ਼ਾਂ ਮਿਲਦੀਆਂ, ਪਰ ਮਾਂ ਦੇ ਹੱਥਾਂ ਦੀ ਰੋਟੀ ਨਹੀਂ ਮਿਲਦੀ ਹੈ। ਉਹ ਜਿਹੜਾ ਮੇਰਾ ਗੀਤ ਸੀ, ਉਹ ਦੁਨੀਆ ਦੇ ਵਿੱਚ ਸਾਰੇ ਚਲਾ ਗਿਆ। ਉਹ ਇੱਕ ਲੋਕ ਗੀਤ ਬਣ ਗਿਆ ਆਉਣ ਵਾਲੇ ਸਮੇਂ ਲਈ। ਮੈਂ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ, ਤੁਸੀਂ ਮੇਰੇ ਗੀਤਾਂ ਨੂੰ ਚਾਰ ਚੰਦ ਲਾਏ ਆ ਔਰ ਉਹਨੂੰ ਅਮਰ ਕੀਤਾ ਆ।
ਵਾਹ ਵਾਹ। ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਜੀ ਵੀ ਗੀਤ ਹੋਰ ਵੀ ਬੜੇ ਮਾਵਾਂ ਦੇ ਲੋਕਾਂ ਨੇ ਗਾਏ ਆ, ਜਾਂ ਇਸ ਤੋਂ ਪਹਿਲਾਂ ਮੈਂ ਵੀ ਬਹੁਤ ਗਾਏ ਸੀ, ਪਰ ਇਹ ਗੀਤ ਜਿਹੜਾ ਇੱਕ ਐਸਾ ਅਮਰ ਹੋ ਗਿਆ ਜੀ, ਲੋਕਾਂ ਦੇ ਐਸਾ ਦਿਲ ਦੇ ਵਿੱਚ ਬੈਠ ਗਿਆ ਕਿ ਮਤਲਬ ਜਦੋਂ ਵੀ ਕੋਈ ਮੇਰਾ ਪ੍ਰੋਗਰਾਮ ਨਹੀਂ ਆ ਜਿਹਦੇ ਵਿੱਚ ਮੈਂ ਇਹ ਗਾਣਾ ਨਹੀਂ ਗਾਉਂਦਾ, ਕਿਉਂਕਿ ਲੋਕਾਂ ਦੀ ਇੱਕ ਫੀਲਿੰਗ ਆ, ਲੋਕਾਂ ਦਾ ਦ ਵੇ ਤੁਸੀਂ ਲਿਖਿਆ ਉਦੋਂ ਨਾ ਕਿ ਬਾਪੂ ਨੇ ਬਾਹਾਂ 'ਚ ਲੈ ਕੇ ਮੈਨੂੰ ਸਮਝਾਇਆ ਸੀ, ਦਿੱਲੀ ਏਅਰਪੋਰਟ ਤੇ ਚੜ੍ਹਾਉਣ ਜਦੋਂ ਆਇਆ ਸੀ, ਰੱਖ ਕੇ ਜ਼ਮੀਨ ਗਹਿਣੇ ਭੇਜਣ ਲੱਗਾ ਮੈਂ ਤੈਨੂੰ, ਚੇਤਾ ਨਾ ਭੁਲਾ ਦੀਂ ਕਿਤੇ ਘਰ ਦਾ, ਓਏ ਪੁੱਤਰਾ ਚੇਤਾ ਨਾ ਭੁਲਾ ਦੀਂ ਕਿਤੇ ਘਰ ਦਾ। ਸੋ ਤੁਸੀਂ ਲਿਖਿਆ ਹੀ ਇੰਨਾ ਵਧੀਆ, ਤੇ ਮੈਂ ਜਿਵੇਂ ਤੁਹਾਨੂੰ ਦੋਸਤੋ ਪਹਿਲਾਂ ਦੱਸਿਆ ਵੀ ਜਦੋਂ ਲਿਖਿਆ ਚੰਗਾ ਹੋਵੇ, ਫਿਰ ਉਹਦੀ ਟਿਊਨ ਵੀ ਵਧੀਆ ਬਣ ਜਾਂਦੀ ਆ, ਫਿਰ ਉਹਨੂੰ ਗਾਇਆ ਵੀ ਅੰਦਰੋਂ ਜਾਂਦਾ। ਤੇ ਤੁਸੀਂ ਬਹੁਤ ਸੋਹਣਾ ਗਾਇਆ ਜੀ। ਅੱਜ ਫੇਰ ਮਾੜਾ ਜਿਹਾ ਕਾਕਾ ਦਿਖਾਲ ਸਾਰਾ ਆਫਿਸ, ਮਾੜਾ ਜਿਹਾ ਉੱਠ ਕੇ ਖੜ੍ਹਾ ਹੋ ਕੇ ਇੱਧਰ ਨੂੰ, ਉਹਨਾਂ ਦੇ ਕੀਤੇ ਹੋਏ ਸਾਰੇ ਅਵਾਰਡ ਦੇਖੋ ਜੀ, ਕਿਤੇ ਮਾਣ ਪੰਜਾਬ ਦਾ ਤੇ ਕਿਤੇ ਮਤਲਬ ਹਾਂਜੀ, ਪ੍ਰਧਾਨ ਮੰਤਰੀ।
ਪ੍ਰਧਾਨ ਮੰਤਰੀ। 5 ਲੱਖ ਦਾ ਅਵਾਰਡ ਆ, ਸੋਨੇ ਦੀ ਕਲਮ, ਚਾਂਦੀ ਦੀ ਕਿਤਾਬ, ਖਾਸ ਕਰਕੇ ਜਿਹੜੀ ਕਦੇ ਕਿਸੇ ਲੇਖਕ ਨੂੰ ਨਹੀਂ ਮਿਲੀ।
ਅਵਾਰਡ। ਆ ਜਾਵੇ। ਇੱਧਰ ਵੀ ਹੈ ਨਾ, ਦੇਖੋ ਲਾਏ, ਔਰ ਮੈਨੂੰ ਇਹ ਵੈਸੇ ਹੀ ਬੜਾ ਕਲਚਰ ਲੱਗਦਾ।
ਘਰ ਘਰ ਭਰਿਆ ਪਿਆ ਜੀ। ਇਹ ਤਾਂ ਛੱਡੋ ਜਿਹੜੇ ਉੱਥੋਂ ਵੱਜਦੇ ਆਹ ਦੇਖੋ ਜੀ, ਸੋਨੇ ਦੀ ਕਲਮ, ਚਾਂਦੀ ਦੀ ਕਿਤਾਬ।
ਸੋ ਬਹੁਤ ਚੰਗਾ ਲੱਗਿਆ ਅੱਜ ਚੰਨ ਸਾਹਿਬ ਕੋਲ ਆਣ ਕੇ। ਗੁਰਾਈਂ, ਚੰਨ ਗੁਰਾਇਆਂ ਵਾਲਾ, ਆਹਾ, ਚੰਡੀਗੜ੍ਹ ਰਹਿਣ ਵਾਲੀ।
ਬੀਬੀ ਦਿਲ ਦਾ ਨਹੀਂ ਮਾੜਾ।
ਕਿੰਨੇ ਗਾਣੇ ਮੈਂ ਗਾਵਾਂ, ਇੱਕ ਕੋਠੀ ਬਣਵਾ ਦੇ, ਟੈਲੀਵਿਜ਼ਨ ਲਵਾ ਦੇ,
ਤੇਰਾ ਮੇਰਾ ਹੋਣਾ ਨਹੀਂ ਗੁਜ਼ਾਰਾ,
ਚੰਡੀਗੜ੍ਹ ਰਹਿਣ ਵਾਲਿਆ, ਸਾਡਾ ਸ਼ਹਿਰ ਵਾਲਾ ਆਵੇ ਨਾ ਨਜ਼ਾਰਾ। ਕਿਆ ਬਾਤ ਹੈ।
ਇਹ ਪਹਿਲਾ ਨਰਿੰਦਰ ਬੀਬਾ ਦਾ ਗੀਤ।
ਵਾਹ ਜੀ ਵਾਹ। ਸੋ ਬਹੁਤ ਅੱਜ ਇਹਨਾਂ ਨੂੰ ਆਣ ਕੇ ਚੰਗਾ ਲੱਗਿਆ।
ਗਾਣੇ ਸਾਰਿਆਂ ਨੂੰ ਮੈਂ ਦਿੱਤੇ ਆ। ਹਾਂਜੀ। ਪਰ ਗਾਣੇ ਪਤਾ ਸਾਡੀ ਕੀ ਰੂਹ ਤੜਫਦੀ ਹੁੰਦੀ, ਜਦੋਂ ਸਾਡੇ ਗੀਤ ਦੇ ਵਿੱਚ ਜਾਨ ਪਾਉਣ ਵਾਲਾ ਮਿਲਦਾ ਨਾ, ਉਹ ਤੁਸੀਂ ਮਿਲੇ ਆ। ਤੁਹਾਨੂੰ ਸਹੀ ਦੱਸ ਦਿੰਦਾ, ਏਦਾਂ ਦੇ ਸੈਂਕੜੇ ਗਾਣੇ ਮੈਂ ਹੋਰ ਰਿਕਾਰਡਿੰਗ ਕਰਵਾਈ ਆ। ਹਾਂਜੀ। ਪਰ ਉਹ ਜਿੱਦਾਂ ਭਰੂਣ ਹੱਤਿਆ ਹੋ ਜਾਂਦੀ, ਉਦੋਂ ਮਰ ਜਾਂਦੇ ਆ।
ਓਏ।
ਮੈਂ ਤੁਹਾਨੂੰ ਸਹੀ ਗੱਲ ਲੋਕ ਮਿਲਦੇ ਲੋਕ ਨਾਲ ਰੂਹਦਾਰੀਆਂ ਨਹੀਂ, ਉਹਨਾਂ ਨੂੰ ਪਤਾ ਨਹੀਂ ਮੂਹਰੇ ਸੁਣਨਾ ਕੀ ਹੈ ਕਿਸੇ ਨੇ।
ਲੋਕ ਮਿਲਦੇ ਨਹੀਂ। ਰੂਹਦਾਰੀਆਂ ਨਹੀਂ ਰਹਿ ਗਈਆਂ।
ਉਸ ਗੀਤ ਦਾ ਏਦਾਂ ਦਾ ਕਰ ਦਿੰਦੇ ਕੰਮ, ਘੋਲ ਮੋਲ ਕਰਕੇ ਵੀ ਕਿਸੇ ਨੂੰ ਲੱਭਦਾ ਕੱਖ ਨਹੀਂ।
ਲੱਭਦਾ ਨਹੀਂ ਕੁਛ, ਬਿਲਕੁਲ।
ਸਮਝੇ? ਹੁਣ ਆਹ ਤੁਹਾਨੂੰ ਮੈਂ ਗੀਤ ਜਿਹੜੇ ਆ, ਹੁਣ ਆਪਾਂ
ਹਾਂ, ਬਿਲਕੁਲ ਜੀ। ਮੈਂ ਦੱਸਣਾ ਚਾਹੁੰਦੇ, ਅੱਜ ਅਸੀਂ ਇੱਥੇ ਬੈਠੇ ਆਂ, ਬਾਬਿਆਂ ਤੋਂ ਪੁਰਾਣਾ ਕਢਾਇਆ, ਮੈਂ ਕਿਹਾ ਵੀ ਪੁਰਾਣੀਆਂ ਬੁੱਕਾਂ ਲੱਭੋ, ਉਹਨਾਂ ਵਿੱਚੋਂ ਕੁਛ ਨਾ ਕੁਛ ਦੇਖੀਏ, ਤੇ ਤਿੰਨ ਚਾਰ ਗੀਤ ਅਸੀਂ ਨਵੇਂ ਹੋਰ ਕੱਢੇ ਆ, ਔਰ ਕਿਆ ਬਾਤ ਹੈ, ਹਾਲੇ ਸਾਂਝੇ ਨਹੀਂ ਕਰ ਸਕਦੇ ਕਿਉਂਕਿ ਨੈਟ ਦਾ ਤੁਹਾਨੂੰ ਪਤਾ।
ਬਿਲਕੁਲ।
ਤੇ ਉਹ ਬੜੇ ਕਮਾਲ ਦੇ ਗਾਣੇ ਆ ਜੀ ਸਾਰੇ ਜਿਹੜੇ ਆ, ਤੇ ਆਪਾਂ ਆਉਣ ਵਾਲੇ ਸਮੇਂ 'ਚ ਏਦਾਂ ਹੀ ਮਿਲਦੇ ਰਵਾਂਗੇ। ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਰੱਬ ਤੁਹਾਨੂੰ ਸਿਹਤ ਬਖਸ਼ੇ ਬਹੁਤ ਜ਼ਿਆਦਾ।
ਮਿੱਤਰ ਜਿਹਦੇ ਵਧੀਆ ਹੈ ਨਾ, ਉਹਦੀ ਤੰਦਰੁਸਤੀ ਹੈ।
ਹਾਂ, ਚੰਗਾ ਜੀ, ਵਾਹ ਵਾਹ, ਸਤਿ ਸ਼੍ਰੀ ਅਕਾਲ। ਮੇਰੀ ਹਾਜ਼ਰੀ ਕਬੂਲ ਕਰਿਓ।
ਨਹੀਂ, ਨਹੀਂ, ਵਾਹ। ਧੰਨਵਾਦ ਤੁਹਾਡਾ ਭਾਈ।
ਧੰਨਵਾਦ।